ਅੱਜ ਤੱਕ ਇਹਨਾਂ ਨੇ ਵਾਈਟ ਪੇਪਰ ਨਹੀਂ ਜਾਰੀ ਕੀਤਾ, ਕਿਉਂਕਿ ਅਗਰ ਕੁਝ ਨੌਕਰੀਆਂ ਦਿੱਤੀਆਂ ਵੀ ਗਈਆਂ ਜਿਹੜੇ ਕਿ ਇਕਾਹਠ ਹਜ਼ਾਰ, ਤੇ ਫਿਰ ਉਹ ਸਾਰੀਆਂ ਗਈਆਂ ਨੇ ਹਰਿਆਣੇ ਨੂੰ, ਕਿਉਂਕਿ ਤੁਹਾਡੇ ਕੋਲ ਪੰਜਾਬੀ ਡੋਮਿਸਾਈਲ ਦੀ ਸ਼ਰਤ ਲਾਉਣ ਦੀ ਤੁਹਾਡੇ ਕੋਲ ਇੰਨੀ ਹਿੰਮਤ ਨਹੀਂ। ਤੁਹਾਡੇ ਕੋਲ ਹਿਮਾਚਲ ਪ੍ਰਦੇਸ਼ ਔਰ ਉੱਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਾਂਗੂ ਉਹ ਲਾਅ ਨਹੀਂਗਾ, ਨਾ ਜ਼ਮੀਨ ਖਰੀਦ ਸਕਦਾ, ਨਾ ਇੱਥੋਂ ਦਾ ਵੋਟਰ ਬਣ ਸਕਦਾ। ਜਿਹੜਾ ਬਿੱਲ ਮੈਂ ਦੋ ਹਜ਼ਾਰ ਤੇਈ ਦਾ ਸਪੀਕਰ ਕੁਲਤਾਰ ਸੰਧਵਾਂ ਦੇ ਮੇਜ਼ ਤੇ ਦੋ ਹਜ਼ਾਰ ਤੇਈ ਜਨਵਰੀ ਦਾ ਰੱਖਿਆ ਹੋਇਆ, ਉਸ ਬਿੱਲ ਨੂੰ ਅੱਜ ਤੱਕ ਇੰਟਰੋਡਿਊਸ ਨਹੀਂ ਕੀਤਾ। ਇਹਦਾ ਮਤਲਬ ਤੁਸੀਂ ਬੇਈਮਾਨ ਹੋ ਪੰਜਾਬ ਦੇ ਪ੍ਰਤੀ। ਤੁਸੀਂ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਇਸ ਸਰਕਾਰ ਦੇ ਵਿੱਚ ਦਿੱਤੀਆਂ, ਉਹ ਸਾਰੀਆਂ ਗੈਰ ਪੰਜਾਬੀਆਂ ਨੂੰ। ਪਹਿਲੀ ਗੱਲ ਤਾਂ ਸਰਕਾਰ ਹੀ ਗੈਰ ਪੰਜਾਬੀ ਚਲਾ ਰਹੀ। ਜਿੰਨੇ ਤੁਸੀਂ ਚੇਅਰਮੈਨ ਲਾਏ, ਦੀਪਕ ਚੌਹਾਨ ਪਤਾ ਨਹੀਂ ਕਿੱਧਰੋਂ ਯੂਪੀ ਚੋਂ ਆਣ ਕੇ ਕੱਢ ਲਿਆ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪਹਿਲਾਂ ਤੁਸੀਂ ਬੀਬੀ ਲੱਭ ਕੇ ਲਿਆਂਦੀ ਸੀ ਦਿੱਲੀੋਂ ਕੋਈ ਮਿਸਿਸ ਬੇਦੀ, ਉਹ ਗੈਰ ਪੰਜਾਬੀ। ਸਾਡੇ ਜਿਹੜੇ ਨੌਜਵਾਨ ਭਰਤੀ ਕਰਨੇ ਨੇ, ਚਾਹੇ ਉਹ ਛੋਟੀ ਤੋਂ ਛੋਟੀ ਪੋਜੀਸ਼ਨ ਤੇ, ਮੈਰਿਟ ਵਾਲਿਆਂ ਨੂੰ ਤਰਜੀਹ ਦਿਓ ਜੀ, ਪੜ੍ਹੇ ਲਿਖੇ ਨੌਜਵਾਨਾਂ ਨੂੰ, ਉਹਨਾਂ ਨਾਲ ਤਾਂ ਘੱਟੋ ਘੱਟ ਵਿਤਕਰਾ ਮਤ ਕਰੋ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸੁਖਪਾਲ ਸਿੰਘ ਖਹਿਰਾ ਜੋ ਕਿ ਕਾਂਗਰਸ ਦੇ ਇੱਕ ਵਿਧਾਇਕ ਨੇ ਤੇ ਇੱਕ ਵੱਡੇ ਲੀਡਰ ਵੀ ਨੇ, ਤੇ ਲਗਾਤਾਰ ਉਹ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਦਿਆਂ ਦੇ ਉੱਤੇ ਘੇਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਹੁਣ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਨੌਕਰੀਆਂ ਨੂੰ ਲੈ ਕੇ, ਪੰਜਾਬ ਦੇ ਵਿੱਚ ਘਪਲੇਬਾਜ਼ੀ ਨੂੰ ਲੈ ਕੇ ਕੁਝ ਕੁ ਅੰਕੜੇ ਪੇਸ਼ ਕੀਤੇ ਗਏ ਨੇ। ਉਹਨਾਂ ਦੇ ਹੱਥ ਦੇ ਵਿੱਚ ਕੁਝ ਕੁ ਕਾਗਜ਼ ਨੇ ਤੇ ਉਹਨਾਂ ਦੇ ਆਧਾਰ ਦੇ ਉੱਤੇ ਉਹ ਗੱਲਬਾਤ ਕਰ ਰਹੇ ਨੇ ਤੇ ਉਹ ਸਰਕਾਰ ਨੂੰ ਲੈ ਕੇ ਕਈ ਸਵਾਲ ਖੜੇ ਕਰਦੇ ਹੋਏ ਨਜ਼ਰ ਆਏ ਨੇ। ਕੀ ਗੱਲਬਾਤ ਆ, ਉਹ ਤੁਹਾਨੂੰ ਸੁਣਾਉਂਦੇ ਹਾਂ।
ਦੋਸਤੋ, ਨਲਾਇਕ ਸਰਕਾਰ, ਨਲਾਇਕ ਫੈਸਲੇ ਤੇ ਨਲਾਇਕ ਉਮੀਦਵਾਰਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਉਹਦਾ ਮੈਂ ਅੱਜ ਤੁਹਾਡੇ ਸਾਹਮਣੇ ਵੇਰਵਾ ਵੀ ਰੱਖਣਾ ਤੇ ਖੁਲਾਸਾ ਵੀ ਕਰਨਾ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀਆਂ ਕੈਟੇਗਰੀ ਬੀ ਦੀਆਂ ਨੌਕਰੀਆਂ ਨੇ ਜਾਂ ਸੀ ਦੀਆਂ ਨੌਕਰੀਆਂ ਵੀ ਨੇ, ਉਹ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਆਪਣਾ ਪੀ ਟ੍ਰਿਪਲ ਐਸ ਬੀ ਜਿਹੜਾ ਸਾਡਾ ਅਧੀਨ ਸੇਵਾਵਾਂ ਬੋਰਡ ਹੈ ਪੰਜਾਬ ਦਾ, ਇਹ ਸਾਰੀਆਂ ਇਮਤਿਹਾਨ ਤੇ ਇੰਟਰਵਿਊਜ਼ ਵਗੈਰਾ ਉਹ ਕੰਡਕਟ ਕਰਦੇ ਤੇ ਅਲਟੀਮੇਟਲੀ ਉਹ ਫਿਰ ਮੈਰਿਟ ਬਣਾਉਂਦੇ ਨੇ। ਅੱਜ ਸਾਰੇ ਦੇਸ਼ ਵਿੱਚ, ਸਾਰੇ ਸੌਰੀ ਸਾਰੇ ਦੁਨੀਆ ਦੇ ਵਿੱਚ ਮੈਰਿਟ ਆਧਾਰ ਬਣਿਆ ਹੋਇਆ ਵਾ ਕਿ ਬਹੁਤ ਹਾਈ ਰੈਂਕਿੰਗ, ਬਹੁਤ ਕੁਆਲੀਫਾਈਡ ਲੋਕ ਜਿਹੜੇ ਨੇ, ਬਹੁਤ ਜਿਹੜੇ ਇੰਟੈਲੀਜੈਂਟ ਉਮੀਦਵਾਰ ਨੇ, ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਤਾਂ ਕਿ ਸਾਡੀ ਸਟੇਟ, ਸਾਡਾ ਦੇਸ਼ ਅਕਲਮੰਦ ਹੱਥਾਂ ਲੋਕਾਂ ਦੇ ਹੱਥ ਵਿੱਚ ਆਵੇ ਤੇ ਅੱਛਾ ਕੰਮ ਕਰਨ। ਲੇਕਿਨ ਇਹ ਜਿਹੜਾ Punjab State Service Selection Board ਹੈ, ਇਹਨੇ ਮੇਰੇ ਕੋਲ ਦੋ ਹਜ਼ਾਰ ਬਾਈ ਦੀ ਜਿਹੜਾ ਕੋਰੀਜੈਂਡਮ ਆ, ਮਤਲਬ ਕਿ ਜਿਹੜਾ ਇਹਨਾਂ ਨੇ ਸ਼ੁੱਧੀ ਪੱਤਰ ਜਾਰੀ ਕਰਦੇ ਨੇ, ਉਹਦੇ 'ਚ ਇਹਨਾਂ ਨੇ ਜਿਹੜਾ ਬੇਸਿਕ ਪਾਸਿੰਗ ਮਾਰਕਸ ਇੱਕ ਉਮੀਦਵਾਰ ਨੂੰ ਚਾਹੀਦੇ ਨੇ ਕਿਸੇ ਲਿਖਤੀ ਇਮਤਿਹਾਨ ਵਿੱਚ, ਉਹ ਪਹਿਲਾਂ ਚਾਲੀ ਪਰਸੈਂਟ ਰੱਖੀ ਗਈ ਸੀ ਕਿ ਘੱਟੋ ਘੱਟ ਯਾਰ ਚਾਲੀ ਪਰਸੈਂਟ ਦਾ ਬੰਦਾ ਸੌ ਚੋਂ ਨੰਬਰ ਹਾਸਲ ਕਰੇ, ਫਿਰ ਉਹ ਨੌਕਰੀ ਦਾ ਹੱਕਦਾਰ ਹੈ। ਲੇਕਿਨ ਤੁਸੀਂ ਆਹ ਦੇਖੋਗੇ, ਮੇਰੇ ਕੋਲ ਇਦਾਂ ਦੀਆਂ ਚਾਰ ਕੋਰੀਜੈਂਡਮਸ ਆ, ਜਿਹੜਾ ਇਹਨਾਂ ਨੇ ਸ਼ਰਤ ਹਟਾਤੀ ਚਾਲੀ ਤੋਂ। ਤੁਸੀਂ ਅਗਰ ਦੇਖ ਸਕਦੇ ਹੋ ਕੈਮਰੇ ਦੇ ਨਾਲ ਤਾਂ ਮੈਂ ਪੜ੍ਹ ਵੀ ਦਿੰਦਾ। ਲਿਖਤੀ ਪ੍ਰੀਖਿਆ ਵਿੱਚ ਪਾਸ ਹੋਣ ਲਈ ਚਾਲੀ ਅੰਕ ਪ੍ਰਾਪਤ ਕਰਨ ਦੀ ਸ਼ਰਤ ਨੰਬਰ ਦਸ ਬ੍ਰੈਕਟ ਇੱਕ ਨੂੰ ਹਟਾਇਆ ਜਾਂਦਾ ਹੈ। ਔਰ ਇਹ ਚੇਅਰਮੈਨ ਦੇ ਸਾਈਨ ਨੇ, ਜਿਹੜਾ ਥੱਲੇ Punjab State Service Selection Board ਦਾ ਚੇਅਰਮੈਨ, ਉਹਦੇ ਸਿਗਨੇਚਰਸ ਨੇ। ਇਦਾਂ ਦੇ ਕੋਰੀਜੈਂਡਮਸ ਮੇਰੇ ਕੋਲ ਚਾਰ ਨੇ ਜੀ, ਅਲੱਗ-ਅਲੱਗ ਨੇ। ਔਰ ਉਸ ਤੋਂ ਬਾਅਦ ਵੀ ਪਤਾ ਲੱਗਿਆ ਕਿ ਹਲੇ ਤੱਕ ਵੀ ਇਹ ਇਨਸਟਰਕਸ਼ਨਸ ਜਿਹੜੀਆਂ ਨੇ ਉਹ ਜਾਰੀ ਨੇ। ਇਹਦਾ ਮਤਲਬ ਹੈ ਕਿ ਜਿਹੜਾ ਚਾਲੀ ਤੋਂ ਹੇਠਲੇ ਵਾਲੇ ਨੰਬਰ ਆ ਰਹੇ ਨੇ ਕਿਸੇ ਦੇ, ਮੇਰੇ ਕੋਲ ਪੂਰੀ ਇੱਕ ਡਿਟੇਲਡ ਰਿਜ਼ਲਟ ਦੀ ਲਿਸਟ ਹੈ, ਜਿਹੜੇ ਅਹੁਦੇ ਨੇ, ਮਿਸਾਲ ਦੇ ਤੌਰ ਤੇ ਜੂਨੀਅਰ ਇੰਜੀਨੀਅਰ ਸਿਵਲ। ਹੁਣ ਜਿਹੜਾ ਜੂਨੀਅਰ ਇੰਜੀਨੀਅਰ ਸਿਵਲ ਆ, ਉਸਨੇ ਕੰਸਟਰਕਸ਼ਨ ਦੀ ਸਾਰੀ ਐਕਟੀਵਿਟੀ ਨੂੰ ਓਵਰਸੀ ਕਰਨਾ, ਪਲਾਨ ਕਰਨਾ, ਉਹਦੇ ਟੈਕਨੀਕੈਲਿਟੀਜ਼ ਵਿੱਚ ਜਾਣਾ, ਤਾਂ ਕਿ ਕੋਈ ਵੀ ਬਿਲਡਿੰਗ ਬਣ ਰਹੀ ਆ, ਕੋਈ ਸੜਕ ਬਣ ਰਹੀ ਆ, ਕੋਈ ਹਸਪੀਟਲ ਬਣ ਰਿਹਾ, ਕੋਈ ਸਕੂਲ ਬਣ ਰਿਹਾ, ਇਹ ਬੜਾ ਇੰਪੋਰਟੈਂਟ ਟੈਕਨੀਕਲ ਪੋਜੀਸ਼ਨ ਹੈ। ਲੇਕਿਨ ਜਿਹੜੇ ਇਹਦੇ ਚ ਪਾਸ ਹੋਏ ਨੇ, ਹੁਣ ਆ ਮੇਰੇ ਕੋਲ ਲੇਟੈਸਟ ਰਿਜ਼ਲਟ ਜਿਹੜਾ ਵਾ ਪੰਦਰਾਂ ਪੰਜ ਪੱਚੀ ਦਾ ਆ, ਤੁਸੀਂ ਦੇਖ ਸਕਦੇ ਹੋ। ਆ ਪੰਦਰਾਂ ਪੰਜ ਪੱਚੀ ਦਾ ਰਿਜ਼ਲਟ ਹੈ ਮੇਰੇ ਕੋਲ, ਇੱਥੇ ਕਿਤੇ ਲਿਖਿਆ ਹੋਣਾ ਰਿਜ਼ਲਟ। ਤੇ ਆਹ ਥੱਲੇ ਤੁਸੀਂ ਨੰਬਰ ਦੇਖ ਲਓ। ਹੁਣ ਥੱਲੇ ਆ ਪਹਿਲੇ ਕਾਲਮ ਦੇ ਵਿੱਚ ਆਹ ਨੰਬਰ ਨੇ ਜੀ ਸਾਰੇ। ਨਾਮ ਚਲੋ ਛੱਡੋ, ਫਿਰ ਬੁਰਾ ਮਨਾਉਣਗੇ ਬੱਚੇ ਕਿ ਸਾਡੇ ਨਾਮਾਂ ਨੂੰ ਡਿਸਕਲੋਜ਼ ਕੀਤਾ। ਕਿੰਨੇ ਨੰਬਰ ਆ ਰਹੇ ਨੇ ਜੂਨੀਅਰ ਇੰਜੀਨੀਅਰ ਦੇ ਲਿਖਤੀ ਪੇਪਰ ਵਿੱਚ? ਪੰਦਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਪੱਚੀ ਮਾਰਕਸ, ਚੌਵੀ ਪੁਆਇੰਟ ਪੰਜ ਮਾਰਕਸ, ਚੌਵੀ ਪੁਆਇੰਟ ਪੰਜ ਮਾਰਕਸ, ਬਾਈ ਪੁਆਇੰਟ ਪਚੱਤਰ ਮਾਰਕਸ, ਤੇਈ ਪੁਆਇੰਟ ਪਚੱਤਰ ਮਾਰਕਸ, ਬਾਈ ਇੱਕੀ ਪੁਆਇੰਟ ਪੱਚੀ ਮਾਰਕਸ, ਵੀਹ ਪੁਆਇੰਟ ਪੱਚੀ ਮਾਰਕਸ, ਉੱਨੀ ਪੁਆਇੰਟ ਪਚੱਤਰ ਮਾਰਕਸ, ਇਹ ਦਸ ਦਸ ਪੁਆਇੰਟ ਪਚੱਤਰ ਮਾਰਕਸ ਔਰ ਗਿਆਰਾਂ ਪੁਆਇੰਟ ਪਚੱਤਰ ਮਾਰਕਸ ਵਾਲੇ ਵੀ ਪਾਸ ਕੀਤੇ ਜਾ ਰਹੇ ਨੇ ਪੰਜਾਬ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਵਿਚਾਰੇ, ਚਲੋ ਨੌਕਰੀ ਤਾਂ ਤੁਸੀਂ ਪ੍ਰਾਪਤ ਕਰ ਲਈ, ਮੇਰਾ ਕੋਈ ਤੁਹਾਡੇ ਨਾਲ ਅਫਸੋਸ ਜਾਂ ਕੋਈ ਗਿਲਾ ਨਹੀਂਗਾ, ਪਰ ਜਿਹਨੂੰ ਜਿਸ ਕੈਂਡੀਡੇਟ ਨੂੰ ਸਿਰਫ ਦਸ ਪੁਆਇੰਟ ਪਚੱਤਰ ਮਾਰਕਸ ਮਿਲਣਗੇ, ਉਹ ਭਾਵੇਂ ਕਿਸੇ ਕੈਟੇਗਰੀ ਦਾ ਹੋਵੇ, ਭਾਵੇਂ ਕਿਸੇ ਕੋਟੇ ਦਾ ਹੋਵੇ, let's presume ਉਹ ਵੀਕੈਸਟ ਸੈਕਸ਼ਨ ਦੇ ਕੋਟੇ ਦਾ ਵਾ, ਆਪਾਂ ਕਹਿ ਦਿੰਦੇ ਕਿ ਜੀ ਉਹਨਾਂ ਨੂੰ ਜੌਬਸ ਮਿਲਣੀਆਂ ਚਾਹੀਦੀਆਂ, ਜ਼ਰੂਰ ਮਿਲਣੀਆਂ ਚਾਹੀਦੀਆਂ। ਪਰ ਜੇ ਆਪਾਂ ਕੀ ਅਸੀਂ ਵੇਟ ਨਹੀਂ ਕਰ ਸਕਦੇ? ਕੀ ਅਸੀਂ ਰਿਪੀਟਡਲੀ ਕਾਲਸ ਨਹੀਂ ਦੇ ਸਕਦੇ? ਮੈਂ ਨਹੀਂ ਮੰਨਣ ਨੂੰ ਤਿਆਰ ਕਿ ਅੱਜ ਦਾ ਜਿਹੜਾ ਕੋਈ ਵੀਕੈਸਟ ਸੈਕਸ਼ਨ ਵੀ ਆ, ਚਾਹੇ ਉਹ ਸ਼ਡਿਊਲ ਕਾਸਟ ਨੇ, ਚਾਹੇ ਉਹ ਦਲਿਤ ਨੇ, ਚਾਹੇ ਬੈਕਵਰਡ ਕਲਾਸਿਸ ਆ, ਤਿੰਨ ਕਰੋੜ ਦੀ ਆਬਾਦੀ ਵਿੱਚੋਂ ਇਦਾਂ ਦੇ ਬੱਚੇ ਆਪਣੇ ਕੋਲ ਨਹੀਂਗੇ ਜਿਹੜੇ ਬੇਅਰ ਮਿਨੀਮਮ ਚਾਲੀ ਮਾਰਕਸ ਅਚੀਵ ਕਰ ਸਕਣ ਲਿਖਤੀ ਪੇਪਰ ਦੇ ਵਿੱਚ? ਨਹੀਂ ਲੱਭੇ ਉਹਨਾਂ ਨੂੰ। ਇਸੇ ਤਰ੍ਹਾਂ ਨਾਲ ਆ ਜਿਹੜਾ ਇੱਕ ਆਡਿਟ ਇੰਸਪੈਕਟਰਸ ਦੀ ਪੋਸਟ ਕੱਢੀ ਇਹਨਾਂ ਨੇ ਔਰ ਉਹਦਾ ਨਤੀਜਾ ਤਾਂ ਹੁਣ ਤਾਜ਼ਾ ਹੀ ਹੈ ਜੀ ਮੇਰੇ ਖਿਆਲ, ਮਿਤੀ ਸੱਤ ਇੱਕ ਦੋ ਹਜ਼ਾਰ ਛੱਬੀ, ਮਿਤੀ ਅੱਠ ਇੱਕ ਦੋ ਹਜ਼ਾਰ ਛੱਬੀ ਨੂੰ। ਆ ਤੁਸੀਂ ਹੁਣ ਦੇਖ ਸਕਦੇ ਹੋ ਕਿ ਆ ਜਿਹੜੇ ਆਡਿਟ ਇੰਸਪੈਕਟਰਸ ਦਾ ਰਿਜ਼ਲਟ ਹੈਗਾ, ਉਹਦੇ ਤੇ ਕਿੰਨੇ ਕਿੰਨੇ ਮਾਰਕਸ ਨੇ। ਐਜ਼ ਲੋ ਐਜ਼, ਮਤਲਬ ਇਹ ਜਿਹੜੇ ਕਟ ਆਫ ਆਪ ਹੀ ਰੱਖੇ ਇਹਨਾਂ ਨੇ, ਸਾਢੇ ਸੱਤ ਨੰਬਰ ਜੀ ਸੌ ਚੋਂ, ਸਾਢੇ ਬਾਰਾਂ ਨੰਬਰ ਸੌ ਚੋਂ। ਇਹ ਆ ਗਈ ਜੀ ਤੁਹਾਡੇ ਆਡਿਟ ਇੰਸਪੈਕਟਰਸ ਦੀ ਕਿ ਸਿਲੈਕਟ ਕੌਣ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਲੇਬਰ ਇੰਸਪੈਕਟਰ ਦੀ ਪੋਸਟ ਦਾ ਰਿਜ਼ਲਟ ਹੈ ਮੇਰੇ ਕੋਲ, ਦੋ ਹਜ਼ਾਰ ਚੌਵੀ ਦਾ ਵਾ। Labour inspector, after all labour laws ਨੇ, they should understand. ਅਗਰ ਉਹ ਲਿਖ ਹੀ ਨਹੀਂ ਸਕਦੇ, ਸੌ ਚੋਂ ਕਿੰਨੇ ਨੰਬਰ ਆ ਰਹੇ ਨੇ? ਤੇਰਾਂ, ਸਾਢੇ ਸੱਤ, ਸਤਾਰਾਂ ਪੁਆਇੰਟ ਪਚੱਤਰ, ਚੌਦਾਂ ਪੁਆਇੰਟ ਪਚੱਤਰ, ਚੌਵੀ ਪੁਆਇੰਟ ਪੰਜਾਹ। ਆ ਰਿਜ਼ਲਟ ਦੇ ਨੰਬਰਸ ਨੇ, ਕੈਂਡੀਡੇਟਸ ਦੇ ਨਾਮ ਨੇ। ਚਲੋ ਨਾਮ ਤੇ ਫੋਕਸ ਨਾਮ ਹੀ ਕਰੋ, ਆ ਉਹਨਾਂ ਦੇ ਨੰਬਰਸ ਨੇ। ਇਹ ਸਾਡੇ ਲੇਬਰ ਇੰਸਪੈਕਟਰ ਭਰਤੀ ਹੋਏ ਪੰਜਾਬ ਸਰਕਾਰ ਦੇ। ਇਸੇ ਤਰ੍ਹਾਂ ਨਾਲ ਨੈਕਸਟ ਸੀਗਾ ਜੂਨੀਅਰ ਇੰਜੀਨੀਅਰ ਸਿਵਲ ਅਗੇਨ, ਤਿੰਨ ਇੱਕ ਦੋ ਹਜ਼ਾਰ ਪੱਚੀ ਦਾ, ਥੱਲੇ ਰਹਿਣ ਦੇ ਕੁਝ ਨਹੀਂ ਹੁੰਦਾ, ਤਿੰਨ ਇੱਕ ਦੋ ਹਜ਼ਾਰ ਪੱਚੀ ਦਾ ਰਿਜ਼ਲਟ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿ ਜੂਨੀਅਰ ਇੰਜੀਨੀਅਰ ਸਿਵਲ ਆ ਸਾਰੇ ਆ ਛੋਟੇ ਛੋਟੇ ਨੰਬਰਸ ਨੇ, ਕਿਸੇ ਦੇ ਸ਼ਾਇਦ ਤੀਹ ਨੇ, ਉਨੱਤੀ ਨੇ, ਵਗੈਰਾ ਵਗੈਰਾ। ਸ਼ਾਇਦ ਅੱਗੇ ਜਾ ਕੇ ਦੇਖਾਂਗੇ। ਚਲੋ ਇਹ ਤਾਂ ਮੈਂ ਤੁਹਾਨੂੰ ਸਿਰਫ ਦਿਖਾਉਣਾ ਸੀਗਾ ਕਿ ਆਹ ਪੋਜੀਸ਼ਨ ਆ ਸਾਡੇ ਪੰਜਾਬ ਦੀ ਸਰਕਾਰ ਦੀ, ਜਿਹੜੀ ਕਹਿੰਦੀ ਅਸੀਂ ਨੌਕਰੀਆਂ ਦੇ ਰਹੇ ਹਾਂ ਬਹੁਤ ਲੋਕਾਂ ਨੂੰ। ਨੌਕਰੀਆਂ ਤਾਂ ਤੁਸੀਂ ਸ਼ਾਇਦ ਦੇ ਰਹੇ ਹੋਵੋਗੇ, ਲੇਕਿਨ ਨੌਕਰੀਆਂ ਤਾਂ ਨਲਾਇਕ ਲੋਕਾਂ ਨੂੰ ਦੇ ਰਹੇ ਤੁਸੀਂ, ਤੇ ਫਿਰ ਸਾਡੀ ਪਲੈਨਿੰਗ ਕੌਣ ਕਰੇਗਾ? ਸਾਡੀ ਸਟੇਟ ਦਾ ਇੰਟਰਸਟ ਕੌਣ ਵਾਚ ਕਰੇਗਾ? ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਤੁਹਾਨੂੰ ਯਾਦ ਹੋਣਾ ਕਿ ਮੈਂ ਸ਼ਾਇਦ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇੱਕ ਇਹਨਾਂ ਨੇ ਨਾਇਬ ਤਹਿਸੀਲਦਾਰਾਂ ਦੀ ਭਰਤੀ ਭਰਤੀ ਕੀਤੀ ਸੀ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ, ਜਿਹੜਾ ਸਭ ਤੋਂ ਟੌਪ ਦਾ ਸਾਡਾ ਕਮਿਸ਼ਨ ਹੈ, ਜਿਹੜਾ ਡੀਐਸਪੀਸ ਭਰਤੀ ਕਰਦਾ, ਪੀਸੀਐਸ ਅਫਸਰਸ ਭਰਤੀ ਕਰਦਾ, ਪੀਸੀਐਸ ਜੁਡੀਸ਼ੀਅਲ ਭਰਤੀ ਕਰਦਾ। ਉਹਦੇ ਚ ਕੀ ਹੋਇਆ ਸੀਗਾ ਕਿ ਇੱਕੋ ਹੀ ਕਨਸਟੀਟੂਐਂਸੀ ਦੇ ਲਗਭਗ ਸੰਗਰੂਰ ਦੇ ਜ਼ਿਲ੍ਹੇ ਦੇ ਇੱਕ ਏਰੀਏ ਦੇ ਨੇੜੇ ਤੇੜੇ ਜਿਹੜੇ ਟੌਪਰ ਸੀਗੇ, ਸ਼ਾਇਦ ਉਦੋਂ ਮੈਨੂੰ ਯਾਦ ਨਹੀਂਗਾ, ਕੋਈ ਪੰਜਾਹ ਦੇ ਕਰੀਬ ਟੌਪਰ ਸੀ, ਇੱਕੋ ਹੀ ਕਨਸਟੀਟੂਐਂਸੀ ਦੀ ਇੱਕੋ ਜਗ੍ਹਾ ਤੋਂ ਸੀ। ਜਦੋਂ ਹੋਰ ਰਿਸਰਚ ਕੀਤੀ, ਨੌਜਵਾਨ ਜਿਹੜੇ ਮੈਰੀਟੋਰੀਅਸ ਸੀ, ਜਿਹੜੇ ਵਿਚਾਰੇ ਐਸਪਾਇਰਿੰਗ ਕੈਂਡੀਡੇਟ ਸੀ, ਪਤਾ ਲੱਗਿਆ ਕਿ ਉਹ ਪਟਵਾਰੀਆਂ ਦਾ ਟੈਸਟ ਹੋਇਆ ਸੀ, ਉਹਦੇ ਫੇਲ ਹੋ ਗਏ ਸੀਗੇ। ਪਟਵਾਰੀਆਂ ਦੇ ਟੈਸਟ ਵਿੱਚ ਫੇਲ ਹੋ ਗਏ ਤੇ ਤਹਿਸੀਲਦਾਰਾਂ ਵਿੱਚ ਉਹ ਟੌਪਰ ਹੋ ਗਏ। Is it possible? ਜਿਹੜਾ ਆਦਮੀ ਪਟਵਾਰੀ ਦੀ ਯੋਗਤਾ ਨਹੀਂ ਰੱਖਦਾ, ਉਹ ਉਹ ਨਾਇਬ ਤਹਿਸੀਲਦਾਰ ਦੇ ਟੈਸਟ ਨੂੰ ਟੌਪ ਕਰ ਰਿਹਾ ਵਾ? ਆ ਹੁਣੇ ਹੀ ਫਿਰ ਬੜਾ ਸ਼ੋਰ ਮਚਿਆ ਹੋਇਆ ਵਾ ਔਰ ਮੈਂ ਜਾਣਾ ਵੀ ਆ ਬਠਿੰਡੇ, ਮੈਂ ਇੱਕ ਦੋ ਵਾਰੀ ਉਹਨਾਂ ਦੇ ਨਾਲ, ਸਾਡੀ ਡੇਟਸ ਨਹੀਂ ਸੈੱਟ ਹੋਈਆਂ। ਦੁਬਾਰਾ ਫਿਰ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਪੇਪਰਸ ਹੋਏ ਨੇ ਹੁਣੇ ਰੀਸੈਂਟਲੀ ਅੱਛੀਆਂ ਪੋਜੀਸ਼ਨਸ ਲਈ, ਤੇ ਉਹ ਸਾਰੇ ਜਿਹੜੇ ਪੋਜੀਸ਼ਨਸ ਨੇ ਉਹ ਇੱਕੋ ਹੀ ਜਗ੍ਹਾ ਤੋਂ, ਸ਼ਾਇਦ ਪ੍ਰੋਬੇਬਲੀ ਬਠਿੰਡੇ ਏਰੀਏ ਤੋਂ ਹੀ ਇੱਕੋ ਸਟੇਸ਼ਨ ਤੋਂ ਲਗਭਗ ਸੌ ਦੇ ਕਰੀਬ ਜਿਹੜਾ ਸੀਗਾ ਉਹ ਟੌਪਰ, ਉਹ ਇਕੱਲਾ ਬਠਿੰਡੇ ਦੇ ਏਰੀਏ ਤੋਂ ਸੀਗਾ, ਸਾਰੇ ਟੌਪਰ ਇੱਕ ਏਰੀਏ ਤੋਂ। That means ਕਿ ਕੁਛ ਨਾ ਕੁਛ ਗੜਬੜ ਹੈ, ਜਾਂ ਤਾਂ ਕੁਛ ਨਾ ਕੁਛ ਦਾਲ ਚ ਕਾਲਾ ਕਾਲਾ ਤੇ ਜਾਂ ਦਾਲ ਹੀ ਪੂਰੀ ਕਾਲੀ। ਸੋ ਅਗਰ ਅਸੀਂ ਨਲਾਇਕ ਬੱਚਿਆਂ ਦੇ ਹੱਥਾਂ ਵਿੱਚ ਸਾਡੇ ਸਟੇਟ ਦੇ ਇੰਪੋਰਟੈਂਟ ਪੋਜੀਸ਼ਨਸ ਦਿਆਂਗੇ, ਨਾਇਬ ਤਹਿਸੀਲਦਾਰ ਆਪਾਂ ਬਣਾ ਦਾਂਗੇ ਜਿਹੜੇ ਜਾਲੀ ਨੇ, ਜਿਨ੍ਹਾਂ ਜਿਹੜੇ ਪਟਵਾਰੀ ਵਿੱਚ ਫੇਲ ਹੋ ਗਏ ਨੇ, ਤੇ ਫਿਰ ਤੁਹਾਡਾ ਰੈਵਨਿਊ ਦਾ ਕੰਮ ਕੀ ਕਰਨਗੇ? ਫਿਰ ਐ ਤਾਂ ਡੀਐਸਪੀ ਵੀ ਮਤਲਬ ਤੁਹਾਡੇ ਜਾਲੀ ਬਣੇ ਹੋਏ ਨੇ। ਇਹਦਾ ਮਤਲਬ ਤੁਹਾਡਾ ਜਿੰਨਾ ਸਿਲੈਕਸ਼ਨ ਪ੍ਰੋਸੈਸ ਹੈਗਾ ਪਿਛਲੇ ਚਾਰ ਸਾਲ ਦਾ, ਉਹ ਸਾਰਾ ਡਾਊਟਫੁਲ ਕਰ ਲਿਆ ਤੁਸੀਂ। ਔਰ ਮੈਂ ਇਹਦੇ ਚ ਅੱਜ ਗਵਰਨਰ ਪੰਜਾਬ ਨੂੰ ਚਿੱਠੀ ਲਿਖਣ ਲੱਗਿਆ ਕਿ ਕਿਰਪਾ ਕਰਕੇ ਇਸ ਦੀ ਜਾਂਚ ਤਾਂ ਕਰਵਾਓ ਜੀ ਤੁਸੀਂ ਕਿ ਇਹਨਾਂ ਨੇ ਚਾਲੀ ਪਰਸੈਂਟ ਤੋਂ ਮਾਰਕਸ ਘਟਾ ਕਰਕੇ ਪਾਸਿੰਗ ਸੱਤ ਅੱਠ ਨੰਬਰ, ਤੇਰਾਂ ਨੰਬਰ, ਬਾਰਾਂ ਨੰਬਰ ਕਿਉਂ ਕਰ ਦਿੱਤੇ ਨੇ? ਕੀ ਪੰਜਾਬ ਦੇ ਵਿੱਚ ਡਿਜ਼ਰਵਿੰਗ ਯੂਥ ਦੀ ਕੋਈ ਕਮੀ ਆ? ਕੀ ਪੰਜਾਬ ਦੇ ਵਿੱਚ ਹੁਣ ਪੜ੍ਹਾਈ ਮੁੱਕ ਚੁੱਕੀ ਆ ਤੇ ਸਾਰਾ ਕੰਮ ਖਤਮ ਹੋ ਚੁੱਕਾ ਵਾ? ਇਹ ਗਵਰਨਰ ਪੰਜਾਬ ਨੂੰ ਮੈਂ ਅੱਜ ਚਿੱਠੀ ਲਿਖੂੰਗਾ। ਔਰ ਅਗਲੀ ਗੱਲ ਮੈਂ ਭਗਵੰਤ ਮਾਨ ਨੂੰ ਰਿਪੀਟਡਲੀ ਪੁੱਛ ਰਿਹਾ, ਅੱਜ ਤੱਕ ਇਹਨਾਂ ਨੇ ਜਵਾਬ ਨਹੀਂ ਦਿੱਤਾ, ਕਿ ਕਿਰਪਾ ਕਰਕੇ ਇੱਕ ਵਾਈਟ ਪੇਪਰ ਜਾਰੀ ਕਰੋ। ਤੁਸੀਂ ਕਹਿ ਰਹੇ ਅਸੀਂ ਇਕਾਹਠ ਹਜ਼ਾਰ ਨੌਕਰੀਆਂ ਦਿੱਤੀਆਂ ਪਿਛਲੇ ਚਾਰ ਸਾਲ, ਉਹ ਨੌਕਰੀਆਂ ਦਿੱਤੀਆਂ ਕਿਹਨੂੰ ਨੇ? ਕੀ ਪੰਜਾਬ ਦੇ ਨੌਜਵਾਨਾਂ ਨੂੰ ਮਿਲੀਆਂ ਕਿ ਸਾਰੀਆਂ ਨੌਕਰੀਆਂ ਬਾਹਰਲਿਆਂ ਨੂੰ ਮਿਲ ਗਈਆਂ ਨੇ ਜੀ? ਕੋਈ ਹਰਿਆਣੇ ਤੋਂ ਲੈ ਕੇ, ਪਹਿਲੀ ਗੱਲ ਤਾਂ ਜੀ ਸੱਠ ਇਕਾਹਠ ਹਜ਼ਾਰ ਨੌਕਰੀ ਨਹੀਂ ਮਿਲੀ ਹੈਗੀ। ਆਫਟਰ ਆਲ ਡਿਊ ਪ੍ਰੋਸੈਸ ਵਿੱਚ ਹਰ ਸਾਲ ਗਵਰਨਮੈਂਟ EMPLOYEES retire ਹੋ ਰਹੇ ਨੇ ਚਾਰ ਸਾਲਾਂ ਵਿੱਚ। ਇਹ ਤਾਂ ਹੈ ਨਹੀਂਗਾ ਕਿ ਕੋਈ ਰਿਟਾਇਰ ਹੀ ਨਹੀਂ ਹੋਇਆ ਚਾਰ ਸਾਲਾਂ ਦੇ ਵਿੱਚ ਤੇ ਤੁਸੀਂ ਇਕਾਹਠ ਹਜ਼ਾਰ ਨਵਾਂ ਭਰਤੀ ਕਰਤਾ। ਇਹ ਝੂਠਾ ਪ੍ਰਚਾਰ ਹੈ। ਸਾਰੇ ਪੰਜਾਬ ਦੇ ਖੰਭਿਆਂ ਤੇ ਬੋਰਡਾਂ ਤੇ ਤੁਸੀਂ ਝੂਠ ਦਾ ਪ੍ਰਚਾਰ ਕੀਤਾ, ਅਖਬਾਰਾਂ ਵਿੱਚ ਗਲਤ ਇਸ਼ਤਿਹਾਰ ਲਾਏ, ਬੱਸਾਂ ਦੇ ਪਿੱਛੇ ਤੁਸੀਂ ਜਿਹੜਾ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇ, ਉਹ ਤੁਹਾਡਾ ਝੂਠਾ ਪ੍ਰਚਾਰ। ਆਫਟਰ ਆਲ ਕਈ ਹਜ਼ਾਰ ਵਿਅਕਤੀ ਰਿਟਾਇਰ ਹੋਇਆ ਹੋਣਾ ਤੇ ਆਟੋਮੈਟਿਕ ਪ੍ਰੋਸੈਸ ਹੈ ਕਿ ਜਦੋਂ ਕੋਈ ਪੋਜੀਸ਼ਨ ਖਾਲੀ ਹੋ ਜਾਂਦੀ ਤਾਂ ਨੌਕਰੀ ਤਾਂ ਦੇਣੀ ਆ। ਇਹ ਕੋਈ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੇ ਪਹਿਲੀ ਵਾਰੀ ਦਿੱਤੀ ਹੈ ਕਿ ਮਗਰਲੀਆਂ ਸਰਕਾਰਾਂ ਅਸਾਮੀਆਂ ਨਹੀਂ ਸੀ ਭਰਦੀਆਂ? ਕੋਈ ਤਹਿਸੀਲਦਾਰ ਰਿਟਾਇਰ ਹੋ ਗਿਆ, ਉਹਨਾਂ ਨੇ ਤਹਿਸੀਲਦਾਰ ਰੱਖ ਲਏ, ਸਿਪਾਹੀ ਰਿਟਾਇਰ ਹੋ ਗਏ, ਉਹਨਾਂ ਨੇ ਸਿਪਾਹੀ ਰੱਖ ਲਏ, ਕੋਈ ਡੀਐਸਪੀ ਰਿਟਾਇਰ ਹੋ ਗਿਆ, ਉਹਨਾਂ ਨੇ ਡੀਐਸਪੀ ਰੱਖ ਲਏ। ਇਹਦੇ 'ਚ ਇਹ ਕਹਿਣਾ ਕਿ ਇਕਾਹਠ ਹਜ਼ਾਰ ਨੌਕਰੀ ਅਸੀਂ ਬਸ ਸਾਰੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਸੱਤਰ ਸਾਲ ਦਿੱਤੀ, ਇਹ ਟੋਟਲ ਫਰਾਡ ਸਟੇਟਮੈਂਟ ਹੈ। ਔਰ ਮੈਂ ਮੰਗ ਕੀਤੀ ਸੀ ਭਗਵੰਤ ਮਾਨ ਤੋਂ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਔਰ ਉਸ ਵਾਈਟ ਪੇਪਰ ਵਿੱਚ ਕੈਂਡੀਡੇਟ ਦਾ ਨਾਮ, ਉਸ ਦਾ ਐਡਰੈਸ ਤੇ ਉਹ ਕਿਹੜੀ ਪੋਜੀਸ਼ਨ ਲਈ ਤੁਸੀਂ ਸਿਲੈਕਟ ਕੀਤਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਅੱਜ ਤੱਕ ਇਹਨਾਂ ਨੇ ਵਾਈਟ ਪੇਪਰ ਨਹੀਂ ਜਾਰੀ ਕੀਤਾ, ਕਿਉਂਕਿ ਅਗਰ ਕੁਝ ਨੌਕਰੀਆਂ ਦਿੱਤੀਆਂ ਵੀ ਗਈਆਂ, ਜਿਹੜੀ ਕਿ ਇਕਾਹਠ ਹਜ਼ਾਰ is a completely fudged figure, it's a completely false statement. ਅਗਰ ਤੁਸੀਂ ਕੁਝ ਹਜ਼ਾਰ ਦਿੱਤੀਆਂ ਵੀ ਆ, ਕੁਝ ਸੈਂਕੜੇ ਦਿੱਤੀਆਂ, ਤੇ ਫਿਰ ਉਹ ਸਾਰੀਆਂ ਗਈਆਂ ਨੇ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਵਾਲਿਆਂ ਨੂੰ, ਕਿਉਂਕਿ ਤੁਹਾਡੇ ਕੋਲ ਪੰਜਾਬੀ ਡੋਮਿਸਾਈਲ ਦੀ ਸ਼ਰਤ ਲਾਉਣ ਦੀ ਤੁਹਾਡੇ ਕੋਲ ਇੰਨੀ ਹਿੰਮਤ ਨਹੀਂ ਗੀ। ਤੁਹਾਡੇ ਕੋਲ ਹਿਮਾਚਲ ਪ੍ਰਦੇਸ਼ ਔਰ ਉੱਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਾਂਗੂ ਉਹ ਲਾਅ ਨਹੀਂਗਾ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਬਾਹਰੋਂ ਆਣ ਕੇ ਨਾ ਨੌਕਰੀ ਲੈ ਸਕਦਾ ਸਰਕਾਰੀ, ਨਾ ਸਰਕਾਰ ਨਾ ਜ਼ਮੀਨ ਖਰੀਦ ਸਕਦਾ, ਨਾ ਇੱਥੋਂ ਦਾ ਵੋਟਰ ਬਣ ਸਕਦਾ। ਜਿਹੜਾ ਬਿੱਲ ਮੈਂ ਦੋ ਹਜ਼ਾਰ ਤੇਈ ਦਾ ਸਪੀਕਰ ਕੁਲਤਾਰ ਸੰਧਵਾਂ ਦੇ ਮੇਜ਼ ਤੇ ਦੋ ਹਜ਼ਾਰ ਤੇਈ ਜਨਵਰੀ ਦਾ ਰੱਖਿਆ ਹੋਇਆ, ਉਹ ਉਸ ਬਿੱਲ ਨੂੰ ਅੱਜ ਤੱਕ ਇੰਟਰੋਡਿਊਸ ਨਹੀਂ ਕੀਤਾ। ਇਹਦਾ ਮਤਲਬ ਤੁਸੀਂ ਬੇਈਮਾਨ ਹੋ ਪੰਜਾਬ ਦੇ ਪ੍ਰਤੀ। ਔਰ ਇੱਥੇ ਬਸ ਨਹੀਂ, ਤੁਸੀਂ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਇਸ ਸਰਕਾਰ ਦੇ ਵਿੱਚ ਦਿੱਤੀਆਂ, ਉਹ ਸਾਰੀਆਂ ਗੈਰ ਪੰਜਾਬੀਆਂ ਨੂੰ। ਪਹਿਲੀ ਗੱਲ ਤਾਂ ਸਰਕਾਰ ਹੀ ਗੈਰ ਪੰਜਾਬੀ ਚਲਾ ਰਹੀ। ਭਗਵੰਤ ਮਾਨ ਤਾਂ ਸਿਰਫ ਤੁਹਾਡੇ ਕੋਲ ਇੱਕ ਟੋਕਨ ਫੇਸ ਹੈ, ਇੱਕ ਫਰੰਟਮੈਨ ਹੈ। ਸਾਡਾ ਸਾਡਾ ਟੋਟਲ ਕੰਟਰੋਲ ਕੇਜਰੀਵਾਲ ਦੀ ਟੀਮ ਚੀਫ ਮਿਨਿਸਟਰ ਦੇ ਦਫ਼ਤਰ ਵਿੱਚ ਬੈਠੀ ਆ, ਚਾਹੇ ਉਹ ਵਿਭਵ ਬੈਠਾ ਤੇ ਚਾਹੇ ਕੋਈ ਹੋਰ ਬੈਠਾ। ਸਾਰੇ ਡਿਪਾਰਟਮੈਂਟਸ ਤੇ ਕੋਈ ਸਿਸੋਡੀਆ ਦੇਖ ਰਿਹਾ, ਕੋਈ ਸਤਿੰਦਰ ਜੈਨ ਦੇਖ ਰਿਹਾ, ਸਾਰੇ ਤੁਸੀਂ ਕੰਟਰੋਲ ਸਟੇਟ ਦਾ ਤੁਹਾਡੇ ਹੱਥਾਂ ਵਿੱਚ ਆ। ਸਾਡਾ ਚੀਫ ਸੈਕਟਰੀ ਗੈਰ ਪੰਜਾਬੀ ਆ। ਉਦੋਂ ਦੇਖਿਆ ਤੁਸੀਂ ਦਿੱਲੀੋਂ ਨਿਕਲ ਕੇ ਮੀਟਿੰਗ ਤੋਂ ਬਾਅਦ ਇੱਕ ਚੀਫ ਸੈਕਟਰੀ ਵੀ ਪੰਜਾਬੀ ਦੀ ਕੋਈ ਚੰਦ ਲਫ਼ਜ਼ ਵੀ ਠੀਕ ਨਹੀਂ ਸੀ ਬੋਲ ਸਕਦਾ। ਚਲੋ ਭਗਵੰਤ ਮਾਨ ਦੀ ਤਾਂ ਦਾਰੂ ਪੀਤੀ ਹੋਈ ਸੀ। ਇਸ ਤਰ੍ਹਾਂ ਨਾਲ ਸਾਡਾ ਹੋਮ ਸੈਕਟਰੀ ਪੰਜਾਬੀ ਗੈਰ ਪੰਜਾਬੀ ਆ, ਸਾਡਾ ਜਿਹੜਾ ਡੀਜੀਪੀ ਪੰਜਾਬ ਦਾ ਹੈ ਉਹ ਗੈਰ ਪੰਜਾਬੀ ਆ। ਕੀ ਤੁਹਾਨੂੰ ਪੰਜਾਬ ਦੇ ਚੰਗੇ ਅਫਸਰ ਜਿਹੜੇ ਚੰਗੇ ਸੀਗੇ, ਤੁਸੀਂ ਉਹਨਾਂ ਨੂੰ ਖੁੱਡੇ ਲਾਈਨ ਲਾ ਦਿੰਦੇ ਆ, ਸਸਪੈਂਡ ਕਰ ਦਿੰਦੇ। ਹੋਮ ਸੈਕਟਰੀ ਸਾਡਾ ਗੁਰਕੀਰਤਪਾਲ ਸਿੰਘ, ਸ਼ਾਇਦ ਉਹਨੇ ਕਿਸੇ ਇਹਨਾਂ ਇਹਨਾਂ ਦੀ ਕੋਈ ਇੰਸਟਰਕਸ਼ਨ ਨਹੀਂ ਮੰਨੀ ਹੋਊਗੀ ਕਿ ਕੋਈ ਬਹੁਤ ਵੱਡੇ ਪੱਧਰ ਦੇ ਉੱਤੇ ਆਰਮਸ ਲਾਇਸੈਂਸ ਦੇ ਰਹੇ ਸੀ ਆਪਣੇ ਵਰਕਰਾਂ ਨੂੰ, ਉਹਨੇ ਸ਼ਾਇਦ ਵਿਰੋਧ ਕੀਤਾ ਤੇ ਉਹਨੂੰ ਉਦੋਂ ਹੀ ਸਸਪੈਂਡ ਕਰਕੇ ਜਾਂ ਉਹਨੂੰ ਟਰਾਂਸ ਟਰਾਂਸਫਰ ਕਰਕੇ ਉਹਨੂੰ ਖੁੱਡੇ ਲਾਈਨ ਦਿੱਤਾ। ਉਹ ਵਿਦਆਊਟ ਪੋਸਟਿੰਗ ਬੈਠਾ ਗੁਰਕੀਰਤਪਾਲ ਸਿੰਘ, ਇੱਕ ਹੋਣਹਾਰ ਪੰਜਾਬ ਦਾ ਇੱਕ ਆਈਏਐਸ ਅਫਸਰ। ਅੱਛਾ, ਇਹ ਤਾਂ ਹੋ ਗਈ ਸਰਕਾਰ ਦੀ ਗੱਲ। ਜਿੰਨੇ ਤੁਸੀਂ ਚੇਅਰਮੈਨ ਲਾਏ, ਦੀਪਕ ਚੌਹਾਨ ਪਤਾ ਨਹੀਂ ਕਿੱਧਰੋਂ ਯੂਪੀ ਚੋਂ ਆਣ ਕੇ ਕੱਢ ਲਿਆ, ਰੇਰਾ ਦਾ ਚੇਅਰਮੈਨ ਤੁਹਾਡਾ ਗੈਰ ਪੰਜਾਬੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪਹਿਲਾਂ ਤੁਸੀਂ ਬੀਬੀ ਲੱਭ ਕੇ ਲਿਆਂਦੇ ਸੀ ਦਿੱਲੀੋਂ ਕੋਈ ਮਿਸਿਸ ਬੇਦੀ, ਉਹ ਗੈਰ ਪੰਜਾਬੀ। ਜਿੰਨੇ ਪੰਜਾਬ ਦੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਾਏ, ਉਹ ਤੁਸੀਂ ਕੇਜਰੀਵਾਲ ਦੇ ਸਿਫਾਰਿਸ਼ ਤੇ ਗੈਰ ਪੰਜਾਬੀ ਲਾਤੇ। ਜਿੰਨੀਆਂ ਸੀਟਾਂ ਤੁਹਾਡੀਆਂ ਰਾਜ ਸਭਾ ਦੀਆਂ ਆਈਆਂ, ਉਹਨਾਂ ਚੋਂ ਤੁਸੀਂ ਬਹੁਤ ਸਾਰੇ ਗੈਰ ਪੰਜਾਬੀ ਲਾਏ, ਪਾਠਕ ਵਰਗੇ, ਔਰ ਤੁਸੀਂ ਪੈਸੇ ਲੈ ਕੇ ਉਹ ਸੀਟਾਂ ਵੇਚੀਆਂ। ਤਾਕਤਵਰ ਅਮੀਰ ਆਦਮੀ, ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਕੀ ਅਸ਼ੋਕ ਲਵਲੀ ਅਸ਼ੋਕ ਮਿੱਤਲ ਲਵਲੀ ਯੂਨੀਵਰਸਿਟੀ ਜਲੰਧਰ ਦਾ ਜਿਹੜਾ ਰਾਜ ਸਭਾ ਦਾ ਮੈਂਬਰ ਬਣਾਇਆ, ਉਹ ਆਮ ਆਦਮੀ ਹੈ ਜੀ ਕੋਈ? ਇਸ ਤਰ੍ਹਾਂ ਨਾਲ ਤੁਸੀਂ ਸੀਟਾਂ ਵੇਚੀਆਂ ਵੀ ਨੇ। ਔਰ ਸਾਡੇ ਪੰਜਾਬ ਦਾ ਤੁਸੀਂ ਸਾਰੀ ਕਮਾਂਡ ਕੰਪਲੀਟ ਗੈਰ ਪੰਜਾਬੀਆਂ ਦੇ ਹੱਥ ਵਿੱਚ ਅੱਜ ਪੰਜਾਬ ਦੇ ਵਿੱਚ। ਸਾਡੇ ਪੈਸੇ ਲੁਟਾ ਰਹੇ ਹੋ ਤੁਸੀਂ, ਜਹਾਜ਼ਾਂ ਤੇ ਚੜ੍ਹ ਰਹੇ ਹੋ, ਹੈਲੀਕਾਪਟਰ ਉਡਾ ਰਹੇ ਹੋ, ਔਰ ਜਿਹੜਾ ਕੋਈ ਹਿੰਮਤ ਕਰਦਾ ਤੁਹਾਨੂੰ ਕੁਐਸਚਨ ਕਰਦੇ, ਪਰਚਾ ਦਰਜ ਕਰਦੇ ਹੋ, ਉਹਦੇ ਤੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦਾ ਉਪਰਾਲਾ ਕਰਦੇ। ਇਹ ਤਾਂ ਕੋਈ ਬਦਲਾਅ ਦੀ ਰਾਜਨੀਤੀ ਨਹੀਂ ਸੀ, ਇਹ ਤਾਂ ਟੋਟਲ ਫਰਾਡ ਦੀ ਰਾਜਨੀਤੀ ਸੀਗੀ। ਉਹ ਠੀਕ ਹੈ ਗੱਲ ਕਿ ਲੋਕੀ ਹੁਣ ਵਿਚਾਰੇ ਪਿਸ ਰਹੇ ਨੇ, ਉਹ ਕੁਝ ਕਰ ਨਹੀਂ ਸਕਦੇ, ਲੇਕਿਨ ਅੱਜ ਦਾ ਜਿਹੜਾ ਮੇਰਾ ਮੁੱਦਾ ਸੀਗਾ ਕਿ ਘੱਟੋ ਘੱਟ ਸਾਡੇ ਜਿਹੜੇ ਨੌਜਵਾਨ ਭਰਤੀ ਕਰਨੇ ਨੇ, ਚਾਹੇ ਉਹ ਛੋਟੀ ਤੋਂ ਛੋਟੀ ਪੋਜੀਸ਼ਨ ਤੇ, ਮੈਰਿਟ ਵਾਲਿਆਂ ਨੂੰ ਤਰਜੀਹ ਦਿਓ ਜੀ। ਪੜ੍ਹੇ ਲਿਖੇ ਨੌਜਵਾਨਾਂ ਨੂੰ, ਲੜਕੀਆਂ ਉਹ ਵਿਚਾਰੇ ਹਤਾਸ਼ ਨੇ, ਉਹ ਵਿਦੇਸ਼ਾਂ 'ਚ ਜਾ ਰਹੇ ਨੇ, ਜ਼ਮੀਨਾਂ ਵੇਚ ਕੇ ਜਾ ਰਹੇ ਨੇ, ਉਹਨਾਂ ਨਾਲ ਤਾਂ ਘੱਟੋ ਘੱਟ ਵਿਤਕਰਾ ਮਤ ਕਰੋ। ਔਰ ਜਿਹੜਾ ਇਹ ਜਿਹੜਾ ਗਰੁੱਪ ਬੀ ਦੇ ਸਾਰੇ ਇਮਤਿਹਾਨ ਹੈ, ਉਹ ਵੀ ਅਸੀਂ ਮੰਗ ਕਰ ਰਹੇ ਕਿ ਉਹ ਰਿਵਰਟ ਬੈਕ ਹੋਣੇ ਚਾਹੀਦੇ ਆ to public Punjab Public Service Commission, ਤਾਂ ਕਿ ਕੁਛ ਨਾ ਕੁਛ ਉੱਥੇ ਫੇਅਰਨੈਸ ਹੋ ਸਕੇ। ਔਰ ਇਹ ਸਾਰੀਆਂ ਗੱਲਾਂ ਦਾ ਮੈਂ ਇੱਕ ਚਿੱਠੀ ਲਿਖ ਕੇ ਗਵਰਨਰ ਪੰਜਾਬ ਨੂੰ ਵੀ ਭੇਜੂੰਗਾ। ਉਮੀਦ ਕਰਦਾ ਕਿ ਇਹ ਜਿਹੜਾ ਇਸ਼ੂ ਆ, ਇਹ ਸ਼ਾਇਦ ਲੱਖਾਂ ਪੜ੍ਹੇ ਲਿਖੇ ਬੇਰੁਜ਼ਗਾਰ।
ਡਿਜ਼ਰਵਿੰਗ ਨੌਜਵਾਨ, ਜਿਨ੍ਹਾਂ ਨੇ ਸ਼ਾਇਦ ਗੁਰਬਤ ਚੋਂ ਉੱਠ ਕੇ ਆਪਣੇ ਘਰਾਂ 'ਚ, ਆਪਣੇ ਪੇਰੈਂਟਸ ਦੀ ਵਿੱਤੀ ਹਾਲਾਤ ਚੋਂ ਬਾਹਰ ਜਾ ਕੇ ਆਪਣੀ ਪੜ੍ਹਾਈ ਕੀਤੀ ਹੋਊਗੀ, ਇਹ ਉਹਨਾਂ ਨਾਲ ਤੁਸੀਂ ਬੇਇਨਸਾਫੀ ਕਰ ਰਹੇ ਹੋ।
ਸੋ ਜਿੱਦਾਂ ਕਿ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਇੰਨੇ ਹਜ਼ਾਰ ਨੌਜਵਾਨਾਂ ਨੂੰ ਨੌਕਰੀਆਂ ਦੇ ਦਿੱਤੀਆਂ ਨੇ, ਪਰ ਹੁਣ ਸਰਕਾਰ ਦੇ ਦਾਅਵਿਆਂ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਜਿੱਥੇ ਸਵਾਲ ਖੜੇ ਕੀਤੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਵਾਈਟ ਪੇਪਰ ਸਰਕਾਰ ਜਾਰੀ ਕਰੇ। ਹੁਣ ਵੇਖਣਾ ਹੋਵੇਗਾ ਪੰਜਾਬ ਸਰਕਾਰ ਇਸ ਮਾਮਲੇ ਨੂੰ ਲੈ ਕੇ ਖਹਿਰਾ ਨੂੰ ਕੀ ਜਵਾਬ ਦਿੰਦੀ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।